ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Bhai Karnail Singh ji, ਆਪ ਜੀ ਨੂੰ ਆਪਣੇ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਹਾਂ। ਦਾਸ ਪ੍ਰਚਾਰਕ ਸ਼੍ਰੇਣੀ ਤੋਂ ਹੈ। ਦਾਸ ਬਚਪਨ ਤੋਂ ਹੀ ਗੁਰਮਤਿ ਦੇ ਨਾਲ ਜੁੜਿਆ ਹੋਇਆ ਹੈ। ਦਾਸ ਦੇ ਪਿਤਾ ਜੀ, ਦਾਦਾ ਜੀ, ਸਾਰਾ ਪਰਿਵਾਰ ਗੁਰਮਤਿ ਦੇ ਨਾਲ ਜੁੜਿਆ ਹੋਣ ਕਰਕੇ ਦਾਸ ਨੇ ਤਕਰੀਬਨ ਬਚਪਨ ਤੋਂ ਹੀ ਕੀਰਤਨ ਆਰੰਭ ਕੀਤਾ ਸੀ। ਦਾਸ ਨੇ 8ਵੀਂ ਕਲਾਸ ਤੋਂ ਅੰਮ੍ਰਿਤ ਦੀ ਦਾਤ ਲਈ ਅਤੇ ਅੱਜ ਤੱਕ ਗੁਰੂ ਮਹਾਰਾਜ ਦੀ ਕਿਰਪਾ ਹੈ। ਦਾਸ ਗੁਰਸਿੱਖੀ ਦੇ ਨਾਲ ਮੈਂ ਤੇ ਮੇਰਾ ਸਾਰਾ ਪਰਿਵਾਰ ਜੁੜੇ ਹੋਏ ਹਾਂ। ਸੋ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਮੈਂ ਸਨਹੋਜੇ ਗੁਰੂ ਘਰ ਵਿਖੇ ਜਾਂਦਾ ਹਾਂ, ਤਕਰੀਬਨ ਉੱਥੇ ਇੱਕ ਦੋ ਹੀ ਵਧੀਆ ਜਥੇ ਵੇਖੇ ਹਨ। ਸੋ ਸਾਧ ਸੰਗਤ ਜੀ, ਮੈਂ ਆਪ ਜੀ ਨੂੰ ਇਹ ਯਕੀਨ ਦਿਵਾਉਂਦਾ ਹਾਂ ਕਿ ਸਾਧ ਸੰਗਤ ਸਲੇਟ ਜਿੱਤਣ ਤੋਂ ਬਾਅਦ ਇਸ ਗੁਰੂ ਘਰ ਦੇ ਵਿੱਚ ਨਾਮਵਰ ਕੀਰਤਨੀਏ, ਜਿਵੇਂ ਕਿ ਅਸੀਂ ਵੇਖਣ ਵਿੱਚ ਆਉਂਦਾ ਹੈ ਕਿ ਇੱਥੇ ਲਾਗੇ ਸਾਰੇ ਗੁਰੂ ਘਰਾਂ ਦੇ ਵਿੱਚ ਦਰਬਾਰ ਸਾਹਿਬ ਦੇ ਸਾਰੇ ਕੀਰਤਨੀਏ, ਨਾਮਵਰ ਕੀਰਤਨੀਏ ਮਹੀਨੇ ਬਾਅਦ ਹਾਜ਼ਰੀ ਉੱਥੇ ਭਰਦੇ ਹਨ, ਪਰ ਇੱਥੇ ਸਨਹੋਜੇ ਗੁਰੂ ਘਰ ਦੇ ਵਿੱਚ ਇੱਕ ਦੋ ਨਾਮਵਰ ਕੀਰਤਨੀਆਂ ਤੋਂ ਹੋਰ ਕੋਈ ਆਪਾਂ ਕੀਰਤਨੀ ਸਿੰਘ ਨਹੀਂ ਵੇਖਿਆ। ਸੋ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਨਾਮਵਰ ਕੀਰਤਨੀਏ ਇਸ ਸਟੇਜ ਤੇ ਕੀਰਤਨ ਕਰਿਆ ਕਰਨਗੇ। ਸੋ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਾਧ ਸੰਗਤ ਸਲੇਟ ਨੂੰ ਜਿਤਾ ਕੇ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।